ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ। ਠੀਕ ਹੈ, Mr and Mrs Sibia couple ਤੇ ਅੱਜ ਰਣਵਿੰਦਰ ਸਿੰਘ ਜੀ ਜਾ ਰਹੇ ਨੇ
ਚੰਡੀਗੜ੍ਹ ਮੈਚ ਦੇਖਣ।
ਚੰਡੀਗੜ੍ਹ ਜਾ ਰਹੇ ਨੇ ਮੈਚ ਦੇਖਣ, ਕਿਉਂਕਿ ਅੱਜ ਹੈਗਾ ਪੰਜਾਬ ਦਾ
ਮੈਚ,
ਪੰਜਾਬ ਦਾ ਫਾਈਨਲ ਮੈਚ ਆ।
ਫਾਈਨਲ ਖਾਣ ਹੋਣੀ ਹੈ, ਸਵਾਦ ਲੈਣ ਜਾਂਦੇ ਆ ਬਸ।
ਬਸ ਜ਼ਿੰਦਗੀ ਦਾ ਸਵਾਦ ਲੈਣ ਜਾਂਦੇ ਆ ਕਹਿੰਦੇ ਅਸੀਂ। ਤਿਆਰ ਹੋ ਗਏ ਆ, ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਪੱਗ ਦਾ ਕਲਰ ਬਹੁਤ ਸੋਹਣਾ ਗਾ, ਮਹਿਰੂਨ ਕਲਰ ਨਾਲ ਤੁਸੀਂ ਇਦਾਂ ਦਾ ਪੱਗ ਬੰਨ੍ਹ ਸਕਦੇ ਹੋ।
ਯੈਸ।
ਆਹ ਕਲਰ ਕੰਟਰਾਸਟ ਕਰ ਸਕਦੇ ਹੋ। ਚਲੋ ਜੀ, ਅੱਜ ਅਸੀਂ ਜਾਣਾਗਾ ਤਿੰਨਾਂ ਜਾਣਿਆਂ ਨੇ ਸਕੂਟੀ ਤੇ, ਤੇ ਡੈਡੀ ਸਾਨੂੰ ਗਾਲਾਂ ਦੀ ਜਾਂਦੇ ਆ ਵੀ ਧੁੱਪ ਚੜੀ ਜਾਂਦੀ ਆ, ਜਾਣਾ ਤਾਂ ਟਾਈਮ ਨਾਲ ਜਾਓ। ਇਹ ਤੋਂ ਬਾਅਦ ਕੰਮ ਵਾਲੀ ਭੈਣ ਆਊਗੀ, ਆਪੇ ਸਾਰਾ ਕੁਝ ਸੈੱਟ ਕਰ ਜਾਣਗੇ। ਆਜੋ। ਲਓ ਗਾਇਸ, ਅੱਜ ਮੈਂ, ਜੁਝਾਰ ਸਿੰਘ ਐਂਡ ਜੁਝਾਰ ਦੇ ਪਾਪਾ, ਅਸੀਂ ਤਿੰਨੇ ਜਾ ਰਹੇ ਹਾਂ ਸਕੂਟਰੀ ਤੇ ਅੱਜ ਬੁਟੀਕ ਤੇ। ਜੁਝਾਰ ਸਿੰਘ ਬਹੁਤ ਖੁਸ਼ ਨੇ, ਬਹੁਤ ਜ਼ਿਆਦੇ, ਕਿਉਂਕਿ ਸਕੂਟੀ ਇਹਨੂੰ ਬਹੁਤ ਪਸੰਦ ਆ ਮੇਰੇ ਵਾਂਗੂ। ਚਲੋ ਹੁਣ ਆਪਾਂ ਚਲੇ ਜਾਈਏ ਬੁਟੀਕ ਤੇ, ਬੁਟੀਕ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ ਗਾਇਸ। ਦੇਖੋ ਗਾਇਸ, ਬਹੁਤ ਖੁਸ਼ ਨੇ ਗਾਇਸ। ਹਾਂ, ਕੀ ਕਹਿੰਦੀ ਸੀ?
ਸਾਰਾ ਟੱਬਰ ਸਕੂਟਰ।
ਅੱਜ ਅਸੀਂ ਸਾਰਾ ਟੱਬਰ ਸਕੂਟਰ ਤੇ ਆਏ ਆ।
ਉਹ ਦੇਖੋ, ਸਮਾਨ ਵੀ ਉਤਾਰਨ ਲੱਗ ਗਿਆ, ਦੇਖ ਲਓ ਜਵਾਕ। ਸਿਆਣਾ ਗਾ ਉਹ ਢੋਲ ਨੂੰ।
ਕਹਿੰਦਾ ਤੁਸੀਂ ਤਾਂ ਤਾਰਦੀਆਂ ਨਹੀਂ, ਕਹਿੰਦਾ ਇੱਥੇ ਖੜੀਆਂ ਤਿੰਨੇ ਚਾਰੇ ਜਾਣੀਆਂ, ਕਹਿੰਦਾ ਮੈਂ ਹੀ ਤਾਰੂੰਗਾ।
ਹਾਂਜੀ, ਆ ਜਾਓ ਆ ਜਾਓ, ਆਪਾਂ ਚਾਹ ਬਣਾਵਾਂਗੇ। ਦੇਖੀ, ਇਹਨੂੰ ਪਤਾ ਵੀ, ਦੇਖੀ ਦੇਖੀ ਦੁੱਧੂ।
ਹਾਂਜੀ ਗਾਇਸ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਫਰਿੱਜ ਆ ਗਿਆ। ਓਏ ਆ ਜਾਓ, ਫਰਿੱਜ ਆ ਗਿਆ। ਆ ਜਾਓ ਆ ਜਾਓ ਗਾਇਸ। ਵੀਰੇ ਕਿੱਦੇ ਦੀਆਂ ਕਹਿੰਦੀਆਂ ਸੀ ਫਰਿੱਜ ਚਾਹੀਦਾ, ਫਰਿੱਜ ਚਾਹੀਦਾ, ਲਿਆ ਤਾਂ ਤੁਹਾਨੂੰ ਫਰਿੱਜ। ਹੁਣ ਚਾਹੇ ਕੁਲਫੀਆਂ ਜਮਾ ਜਮਾ ਖਾਈ ਚੱਲੇ। ਹੁਣ ਘਰੋਂ ਕੋਈ ਵੀ ਚੀਜ਼ ਲਿਆ ਸਕਦੇ ਹੋ ਤੁਸੀਂ, ਫਰਿੱਜ 'ਚ ਰੱਖ ਸਕਦੇ ਹੋ। ਠੀਕ ਹੈ। ਲਓ ਬਈ, ਫਰਿੱਜ ਆ ਗਿਆ। ਠੀਕ ਹੈ, ਤੇ ਹੁਣ ਏਸੀ ਵੀ ਲੈ ਆਵਾਂਗੇ। ਪਰ ਇਹ ਸਾਰੀਆਂ ਚੀਜ਼ਾਂ ਆਈਆਂ ਕਾਹਦੇ ਨਾਲ ਆ? ਮਿਹਨਤ ਨਾਲ। ਮਿਹਨਤ ਕੀਤੀ ਆ ਆਪਾਂ। ਤੇ ਮਿਹਨਤ ਤੋਂ ਇੱਕ ਚੀਜ਼ ਹੋਰ ਵੀ ਮੈਨੂੰ ਯਾਦ ਆਈ ਆ। ਤੂੰ ਕਹਿ ਦਿੰਦੀ ਆ ਨਾ ਵੀ ਕਿਸਮਤ, ਕਿਸਮਤ ਕਹਿ ਦਿੰਦਾ ਹੁੰਦਾ ਨਾ ਤੂੰ ਵੀ ਕਿਸਮਤ ਬਹੁਤ ਜ਼ਰੂਰੀ ਹੈ। ਤੂੰ ਕਹਿ ਦਿੰਦਾ ਹੁੰਦਾ ਬੈਠੇ ਬਿਠਾਏ ਕੰਮ ਹੋ ਜੇ। ਹੈਂ, ਹਰ ਇੱਕ ਚੀਜ਼ ਇੱਕ ਮੈਨੂੰ ਕੱਲ੍ਹ ਮੈਂ ਇੱਕ ਕਹਾਣੀ ਸੁਣਾਈ ਸੀ ਸਾਰਿਆਂ ਨੂੰ, ਵੀਰਪਾਲ। ਮੈਂ ਨਾ ਕਈ ਵਾਰ ਮੈਨੂੰ ਕੋਈ ਵੀ ਮੈਂ ਦੇਖਦੀ ਹਾਂ ਤਾਂ ਮੈਂ ਇਹ ਸੋਚਿਆ ਹੋਇਆ ਹੈਗਾ ਵੀ ਬਲੌਗ ਦੇ ਵਿੱਚ ਕੋਈ ਨਾ ਕੋਈ ਕਹਾਣੀ ਜ਼ਰੂਰ ਸੁਣਾਇਆ ਕਰਾਂ, ਜਿਹਦੇ ਕਰਕੇ ਜੇ ਆਪਾਂ ਨੂੰ ਲੋਕ ਦੇਖਦੇ ਆ ਯਾਰ ਤਾਂ ਉਹ ਵੀ ਪੋਜ਼ੀਟਿਵ ਹੋ ਸਕਣ, ਹੈ ਨਾ, ਕੋਈ ਨਾ ਕੋਈ ਮੋਟੀਵੇਸ਼ਨਲ ਸਟੋਰੀ। ਜਿਵੇਂ ਹੁਣ ਕੁੜੀਆਂ ਮੈਨੂੰ ਕਾਫੀ ਕਾਫੀ ਜਾਣੀਆਂ ਕਹਿ ਦਿੰਦੀਆਂ ਨੇ ਵੀ ਦੀਦੀ ਵੀ ਸਾਨੂੰ ਇੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਕੀ ਅਸੀਂ ਕਾਮਯਾਬ ਹੋ ਜਾਂਗੀਆਂ, ਕੀ ਸਾਡਾ ਵੀ ਕੰਮ ਚੱਲ ਪਊਗਾ, ਜਾਂ ਇਹ ਚੀਜ਼ ਹੋ ਜੂ, ਹੈ ਨਾ, ਨੈਗੇਟਿਵਿਟੀ ਜਾਂ ਵੀ ਯਾਰ ਐਂ ਕਾਹਨੂੰ ਨਹੀਂ ਹੁੰਦਾ, ਐਂ ਸੋਚੀ ਜਾਣਾ ਹਨਾ। ਤਾਂ ਉਹ ਚੀਜ਼ ਨੂੰ ਸੋਚ ਕੇ ਇੱਕ ਵੀਰਪਾਲ ਕਹਾਣੀ ਯਾਦ ਆ ਗਈ ਅੱਜ ਮੈਨੂੰ। ਬਣਾਏਗਾ ਮੇਰੀ ਵੀਡੀਓ? ਲੈ ਕਹਾਣੀ ਸੁਣਾਉਣਾ, ਨਾਲੇ ਵੀਰਪਾਲ ਸੁਣੂਗੀ ਕਹਾਣੀ। ਤਾਂ ਕਹਾਣੀ ਹੈਗੀ ਆ ਵੀ ਇੱਕ ਨਾ ਕਿਸਾਨ ਹੁੰਦਾ ਗਾ, ਠੀਕ ਹੈ?
ਹਾਂਜੀ।
ਤੇ ਕਿਸਾਨ ਨਾ ਇਕੱਲਾ ਰਹਿੰਦਾ ਹੁੰਦਾ ਤੇ ਉਹਦੇ ਕੋਲੇ ਕਾਫੀ ਸਾਰੇ ਪਸ਼ੂ ਰੱਖੇ ਹੁੰਦੇ ਆ, ਮੱਝਾਂ ਰੱਖੀਆਂ ਹੁੰਦੀਆਂ। ਉਹਨਾਂ ਦਾ ਹੀ ਉਹ ਦੁੱਧ ਵਗੈਰਾ ਪਾ ਕੇ ਗੁਜ਼ਾਰਾ ਕਰਦਾ ਆਪਦਾ ਘਰ-ਬਾਰ ਦਾ ਸਾਰਾ ਗੁਜ਼ਾਰਾ ਉਹਨਾਂ ਦਾ ਦੁੱਧ ਵਗੈਰਾ ਪਾ ਕੇ, ਉਹਨਾਂ ਨੂੰ ਪਾਲ ਪੋਸ਼ ਕੇ ਕਰਦਾ ਗਾ ਜਿੰਨਾ ਵੀ ਕਰਦਾ ਗਾ।
ਹਾਂਜੀ।
ਫਿਰ ਇੱਕ ਵਾਰੀ ਨਾ ਉਹਨੂੰ ਇੱਕ ਬਾਂਦਰ ਤੇ ਖਰਗੋਸ਼ ਮਿਲ ਜਾਂਦੇ ਆ ਤੇ ਉਹ ਦੋਨਾਂ ਨੂੰ ਆਪਦੇ ਨਾਲ ਰੱਖ ਲੈਂਦਾ, ਬਾਂਦਰ ਤੇ ਖਰਗੋਸ਼ ਨੂੰ।
ਹਾਂਜੀ।
ਤਾਂ ਦੋਨੇ ਜਾਣੇ ਉਹਦੇ ਨਾਲ ਰਹਿਣ ਲੱਗ ਜਾਂਦੇ ਆ। ਹੌਲੀ ਹੌਲੀ ਬਾਂਦਰ ਤੇ ਖਰਗੋਸ਼ ਆ ਜਿਹੜੇ ਉਹ ਵੱਡੇ ਹੋ ਜਾਂਦੇ ਆ।
ਹਾਂਜੀ।
ਤਾਂ ਇੱਕ ਦਿਨ ਕਿਸਾਨ ਕੀ ਕਰਦਾ ਗਾ, ਆਪਦੇ ਖੇਤ ਦੇ ਵਿੱਚ ਨਾ ਟੋਏ ਪੱਟ ਦਿੰਦਾ ਗਾ ਕਾਫੀ ਸਾਰੇ, ਵਾਹਵਾ ਟੋਏ ਪੱਟ ਦਿੰਦਾ।
ਹਾਂਜੀ।
ਵਾਹਵਾ ਟੋਏ ਪੱਟ ਕੇ ਕਿਸੇ ਇੱਕ ਟੋਏ ਦੇ ਵਿੱਚ ਉਹ ਗਾਜਰ ਛੁਪਾ ਦਿੰਦਾ, ਸਾਰੇ ਟੋਇਆਂ ਨੂੰ ਭਰ ਦਿੰਦਾ। ਇੱਕ 'ਚ ਗਾਜਰ ਪਾ ਕੇ ਹਨਾ, ਇੱਕ 'ਚ ਪਾਉਂਦਾ ਗਾ, ਬਾਕੀ ਖਾਲੀ ਹੁੰਦੇ ਆ ਤੇ ਸਾਰੇ ਟੋਏ ਉੱਪਰੋਂ ਭਰ ਦਿੰਦੇ ਆ, ਠੀਕ ਹੈ?
ਹਾਂਜੀ।
ਤਾਂ ਫਿਰ ਉਹ ਬਾਂਦਰ ਤੇ ਖਰਗੋਸ਼ ਨੂੰ ਬੁਲਾਉਂਦਾ ਵੀ ਤੁਹਾਨੂੰ ਦੋਨਾਂ ਨੂੰ, ਤੁਸੀਂ ਦੋਨੇ ਜਾਣੇ, ਠੀਕ ਆ, ਸਾਰੇ ਟੋਏ ਭਰਤੇ ਮੈਂ, ਇੱਕ ਟੋਏ ਵਿੱਚ ਸਾਰਿਆਂ ਚੋਂ ਇੱਕ ਟੋਏ ਵਿੱਚ ਗਾਜਰ ਆ, ਠੀਕ ਹੈ? ਵੀ ਜਿਹੜਾ ਵੀ ਕੋਈ ਕੱਢ ਕੇ ਲਿਆਊਗਾ, ਦੇਖਦੇ ਆ ਵੀ ਤੁਹਾਡੇ ਦੋਨਾਂ ਚੋਂ ਕਿਹੜਾ ਉਹ ਗਾਜਰ ਕੱਢ ਕੇ ਲਿਆਉਂਦਾ ਟੋਏ ਦੇ ਵਿੱਚੋਂ, ਠੀਕ ਹੈ? ਤਾਂ ਖਰਗੋਸ਼ ਤਾਂ ਪੂਰਾ ਸ਼ੋਰ ਹੋ ਜਾਂਦਾ ਉਹਨੂੰ ਪੂਰੀ ਵੀ ਮੈਂ ਲੱਭ ਕੇ ਦਿਖਾਊਂਗਾ, ਠੀਕ ਹੈ?
ਹਾਂਜੀ।
ਤੇ ਉਹ ਪੂਰਾ ਖੁਸ਼ ਹੋ ਜਾਂਦਾ ਗਾ, ਉਹਨੂੰ ਫੁੱਲ ਐ ਹੁੰਦਾ ਗਾ ਐਨਰਜੀ ਦੇ ਵਿੱਚ ਵੀ ਮੈਂ ਅੱਜ ਇਹ ਕੰਮ ਕਰੂੰ। ਤਾਂ ਜਿਹੜਾ ਬਾਂਦਰ ਹੁੰਦਾ ਉਹ ਸੋਚਣ ਲੱਗ ਜਾਂਦਾ ਵੀ ਇੰਨੇ ਖੱਡੇ ਨੇ, ਇੰਨੇ ਟੋਏ ਆ, ਵੀ ਗਾਜਰ ਹੈਗੀ ਹੈ ਇੱਕ ਟੋਏ 'ਚ, ਵੀ ਕਿਹੜਾ ਮੱਥਾ ਮਾਰੂ ਯਾਰ ਟੋਇਆਂ ਨਾਲ।
ਹੂੰ।
ਪਹਿਲਾਂ ਇੱਕ ਉੱਪਰ ਉੱਪਰ ਉਹ ਕਰਕੇ ਦੇਖੂ, ਫਿਰ ਦੂਜਾ, ਵੀ ਛੱਡ ਪਰੇ ਯਾਰ, ਵੀ ਰਹਿਣ ਦੇ ਮਣਾ, ਵੀ ਤੂੰ ਇੱਥੇ ਹੀ ਬਹਿ ਜਾ। ਤਾਂ ਉਹ ਇੱਕ ਟੋਏ ਦੇ ਉੱਤੇ ਬਹਿ ਜਾਂਦਾ, ਠੀਕ ਹੈ? ਉਹ ਇੱਕ ਟੋਏ ਦੇ ਉੱਤੇ ਬੈਠ ਕੇ ਸੌਂ ਜਾਂਦਾ। ਜਿਹੜਾ ਵਿਚਾਰਾ ਖਰਗੋਸ਼ ਹੁੰਦਾ ਉਹ ਇੱਕ ਟੋਆ ਪੱਟਦਾ, ਦੂਆ ਟੋਆ ਪੱਟਦਾ, ਤੀਜਾ ਪੱਟਦਾ, ਚੌਥਾ ਪੱਟਦਾ, ਪੰਜਵਾਂ ਪੱਟਦਾ, ਐਂ ਸਾਰੇ ਟੋਏ ਪੱਟ ਕੇ ਉਹ ਦੇਖਦਾ, ਪਰ ਉਹਨੂੰ ਗਾਜਰ ਕਿਸੇ ਵੀ ਟੋਏ 'ਚ ਨਹੀਂ ਮਿਲਦੀ।
ਹਾਂਜੀ।
ਐਂਡ ਤੇ ਫਿਰ ਭਾਈ ਇੱਕ ਟੋਆ ਰਹਿ ਜਾਂਦਾ। ਉਹ ਸ਼ੋਰ ਤਾਂ ਨਹੀਂ ਹੁੰਦਾ ਵੀ ਇਹ ਟੋਏ ਦੇ ਵਿੱਚ ਗਾਜਰ ਹੋਊਗੀ ਜਾਂ ਨਹੀਂ ਹੋਊਗੀ, ਪਰ ਫਿਰ ਵੀ ਦੇਖੋ ਕੋਸ਼ਿਸ਼ ਕਰਦਾ। ਉਹ ਬਾਂਦਰ ਨੂੰ ਕਹਿੰਦਾ ਵੀ ਯਾਰ ਤੂੰ ਸਾਈਡ ਤੇ ਹਟ, ਵੀ ਮੈਂ ਇੱਥੇ ਵੀ ਮੈਂ ਆਹ ਟੋਆ ਵੀ ਪੱਟ ਕੇ ਦੇਖ ਲਾਂ। ਬਾਂਦਰ ਕਹਿੰਦਾ ਤੂੰ ਇੰਨੇ ਟੋਏ ਪੱਟੀ ਜਾਂਦਾ ਸੀ ਯਾਰ, ਜਦੋਂ ਤੈਨੂੰ ਉੱਥੋਂ ਨਹੀਂ ਮਿਲੀ ਇੱਥੋਂ ਕੀ ਮਿਲੂ?
ਹੂੰ।
ਕਹਿੰਦਾ ਚੰਗਾ, ਪਰੇ ਹੋ ਗਿਆ ਭਾਈ ਬਾਂਦਰ, ਖਿਸਕ ਕੇ ਜੇ ਪਰੇ ਜਾ ਕੇ ਫਿਰ ਬੈਠ ਗਿਆ। ਤੇ ਉਹਨੇ ਖਰਗੋਸ਼ ਨੇ ਕੀ ਕੀਤਾ, ਪੱਟਿਆ ਟੋਆ, ਪੱਟ ਕੇ ਟੋਇਆ, ਉਹਦੇ ਵਿੱਚ ਭਾਈ ਗਾਜਰ ਸੀ, ਉਹਨੇ ਗਾਜਰ ਕੱਢ ਲਈ।
ਹੂੰ। ਹੂੰ।
ਤੇ ਗਾਜਰ ਕੱਢ ਕੇ, ਠੀਕ ਆ, ਉਹ ਖੁਸ਼ੀ-ਖੁਸ਼ੀ ਆਪਦੇ ਮਾਲਕ ਕੋਲੇ ਗਿਆ। ਕਹਿੰਦਾ ਵੀ ਮੈਂ ਆਹ ਗਾਜਰ ਕੱਢ ਲਿਆ ਵੀ ਇੰਨੀ ਮਿਹਨਤ ਕਰਕੇ। ਉਹਦਾ ਭਾਈ ਮਾਲਕ ਬਹੁਤ ਖੁਸ਼ ਹੋਇਆ। ਉੱਥੇ ਭਾਈ ਬਾਂਦਰ ਸੋਚਣ ਲੱਗ ਗਿਆ ਵੀ ਦੇਖ ਲਾ ਵੀ ਜੇ ਮੈਂ ਮਾੜੀ ਜਿਹੀ ਕੋਸ਼ਿਸ਼ ਕਰਦਾ ਵੀ ਉਸੇ ਟੋਏ ਦੇ ਵਿੱਚ ਗਾਜਰ ਸੀ ਜਿਹੜੇ ਟੋਏ ਦੇ ਉੱਤੇ ਮੈਂ ਇੰਨੇ ਟਾਈਮ ਦਾ ਬੈਠਾ ਸੁੱਤਾ ਪਿਆ ਸੀ, ਤੇ ਸਾਰੇ ਟੋਏ ਪੱਟ ਕੇ ਲਾਸਟ ਤੇ ਵੀ ਉਹ ਟੋਏ ਕੋਲ ਆ ਗਿਆ।
ਹੂੰ।
ਪਹਿਲੀ ਸਿੱਖਿਆ ਕੀ ਮਿਲੀ? ਜੇ ਮੈਂ ਕੋਸ਼ਿਸ਼ ਕਰਦਾ, ਮਤਲਬ ਆਪਾਂ ਨੂੰ ਇੰਨਾ ਆਲਸੀ, ਇੰਨਾ ਨੈਗੇਟਿਵ ਨਹੀਂ ਹੋਣਾ ਚਾਹੀਦਾ।
ਹਾਂ।
ਆਪਾਂ ਪਹਿਲਾਂ ਹੀ ਨੈਗੇਟਿਵ ਹੋਵੇ, ਕਿਹੜਾ ਯਾਰ ਇੰਨੇ ਕੀ ਪਤਾ ਨਿਕਲੂ, ਕੀ ਪਤਾ ਨਾ, ਹਨਾ, ਜੇ ਕਿਸਮਤ ਚ ਨਾ, ਕਿਸਮਤ ਨਹੀਂ।
ਹੂੰ।
ਪਹਿਲੀ ਗੱਲ ਤੁਸੀਂ ਉਹਨੇ ਪਹਿਲੀ ਬਾਂਦਰ ਨੇ ਪਹਿਲੀ ਨੈਗੇਟਿਵ ਸੋਚ ਲਿਆ ਵੀ ਮੇਰੇ ਤੋਂ ਤਾਂ ਨਿਕਲਣਾ ਹੀ ਨਹੀਂ। ਲਾਸਟ ਤੇ ਉਹਨੇ ਕੀ ਸੋਚਿਆ ਵੀ ਕੀ ਪਤਾ ਯਾਰ ਦੇਖੀ ਮੈਂ ਇਹਨੂੰ ਖੋਜ ਕੇ ਦੇਖ ਲੈਂਦਾ, ਮੈਨੂੰ ਗਾਜਰ ਮਿਲ ਜਾਂਦੀ, ਮੇਰਾ ਮਾਲਕ ਖੁਸ਼ ਹੋ ਜਾਂਦਾ।
ਮਿਲ ਜੇ।
ਦੂਸਰੀ ਚੀਜ਼ ਦੀ ਕੀ ਸਿੱਖਿਆ ਮਿਲੀ? ਕੋਸ਼ਿਸ਼ ਕਰਦਾ ਜੇ, ਠੀਕ ਆ, ਉਹ ਪਹਿਲੀ ਗੱਲ ਉਹਨੇ ਨੈਗੇਟਿਵ ਸੋਚ ਲਿਆ ਵੀ ਮੈਨੂੰ ਤਾਂ ਨਿਕਲਣਾ ਨਹੀਂ। ਦੂਸਰੀ ਸਿੱਖਿਆ ਕੀ ਮਿਲੀ? ਉਹਨੇ ਕੋਸ਼ਿਸ਼ ਹੀ ਨਹੀਂ ਕੀਤੀ।
ਹੂੰ।
ਕੋਸ਼ਿਸ਼ ਤਾਂ ਕਰਦਾ, ਦੇਖਦਾ ਤਾਂ ਸਹੀ, ਸੋਚਦਾ ਤਾਂ ਸਹੀ ਮਾੜਾ ਮੋਟਾ ਪੋਜ਼ੀਟਿਵ ਹੋ ਕੇ, ਠੀਕ ਹੈ, ਪਰ ਉਹਨੇ ਸੋਚਿਆ ਹੀ ਨਹੀਂ ਹੈਗਾ। ਤੀਸਰੀ ਵੀ ਆਪਾਂ ਜਦ ਸੋਚ ਜਾਂਦੇ ਹਾਂ ਵੀ ਆਪਾਂ ਕਿਹੜਾ ਕਾਮਯਾਬ ਹੋਣਾ ਗਾ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜੂਗਾ ਕਾਮਯਾਬ।
ਹੂੰ।
ਜਿਵੇਂ ਉਹ ਕਹਿੰਦਾ ਸੀ ਪਹਿਲਾਂ ਮੈਂ ਇੱਕ ਟੋਆ ਪੱਟੂ, ਫਿਰ ਦੂਜਾ ਪੱਟੂ, ਪਤਾ ਨਹੀਂ ਕਿੰਨੇ ਕੁ ਟੋਏ ਪੱਟਣੇ ਪੈਣਗੇ, ਵੀ ਛੱਡ ਪਰੇ ਇੰਨੀ ਮਿਹਨਤ ਕਿਹਨੇ ਕਰਨੀ ਆ। ਕਿਸਮਤ ਵੀ ਤੁਹਾਡਾ ਤਾਂ ਸਾਥ ਦਊ ਜੇ ਤੁਸੀਂ ਮਿਹਨਤ ਕਰੋਗੇ, ਠੀਕ ਆ। ਹੁਣ ਪਹਿਲੇ ਦਿਨ ਮੈਨੂੰ ਇੱਕ ਆਰਡਰ ਆਇਆ ਸੀ, ਦੂਜੇ ਦਿਨ ਮੈਨੂੰ ਇੱਕ ਆਰਡਰ ਆਇਆ, ਫਿਰ ਸਾਲ ਬਾਅਦ ਮੈਨੂੰ 60 ਆਰਡਰ ਆ ਗਏ। ਜੇ ਮੈਂ ਕੋਸ਼ਿਸ਼ ਕੀਤੀ, ਮਿਹਨਤ ਕਰਦੀ ਰਹੀ, ਫੇਰ ਹੀ ਆਪਣਾ ਕੰਮ ਬਣਿਆ, ਹਨਾ।
ਹਾਂਜੀ।
ਹੁਣ ਜੇ ਤੁਸੀਂ ਮਿਹਨਤ ਕਰੋਗੇ ਫੇਰ ਹੀ ਤੁਹਾਨੂੰ ਮਿਲੂ ਫਲ, ਫੇਰ ਹੀ ਮਿਲੂਗਾ। ਤਾਂ ਆਪਾਂ ਕਈ ਲੋਕ ਹੁੰਦੇ ਆ ਇਹਦੇ ਵਾਂਗੂ ਨਾ, ਬਾਂਦਰ ਵਾਂਗੂ ਨਿਰਾਸ਼ ਹੋ ਕੇ ਬਹਿ ਜਾਂਦੇ ਜ਼ਿੰਦਗੀ ਚੋਂ, ਕੋਸ਼ਿਸ਼ ਵੀ ਨਹੀਂ ਕਰਦੇ, ਨੈਗੇਟਿਵ ਹੋ ਕੇ ਬਹਿ ਜਾਂਦੇ ਆ, ਠੀਕ ਆ, ਆਪਦੇ ਆਪ ਨੂੰ ਕਿਸਮਤ ਤੇ ਸੁੱਟ ਦਿੰਦੇ ਆ ਵੀ ਜੇ ਕਿਸਮਤ 'ਚ ਹੋਇਆ।
ਹੂੰ।
ਕਿਸਮਤ ਤੁਹਾਡਾ ਤਾਂ ਸਾਥ ਦਊਗੀ ਜੇ ਤੁਸੀਂ ਮਿਹਨਤ ਕਰੋਗੇ। ਤਾਂ ਬਾਂਦਰ ਵਾਂਗੂ ਨਾ ਬਣ ਜਿਓ, ਖਰਗੋਸ਼ ਵਾਂਗੂ ਸੋਚਿਓ।
ਹਾਂਜੀ।
ਜੇ ਖਰਗੋਸ਼ ਵਾਂਗੂ ਸੋਚੋਗੇ, ਇੱਕ ਇੱਕ ਟੋਆ ਪੱਟ ਕੇ ਦੇਖੋਗੇ, ਕੋਈ ਪਤਾ ਨਹੀਂ ਤੁਹਾਨੂੰ 2025 'ਚ ਸਫਲਤਾ ਮਿਲ ਜੇ, 2 ਸਾਲਾਂ ਬਾਅਦ 2027 'ਚ ਸਫਲਤਾ ਮਿਲ ਜੇ, 2028 'ਚ ਸਫਲਤਾ ਮਿਲ ਜੇ, ਐ ਨਹੀਂ ਪਤਾ 3 ਸਾਲਾਂ ਬਾਅਦ 2030 'ਚ ਸਫਲਤਾ ਮਿਲ ਜੇ। ਸਫਲਤਾ ਜ਼ਰੂਰ ਮਿਲਦੀ ਆ ਜੇ ਮਿਹਨਤ ਕਰੋ।
ਮਿਹਨਤ ਕਰਾਂਗੇ।
ਕਿਸਮਤ ਕੁਛ ਨਹੀਂ ਹੁੰਦੀ, ਸਭ ਮਿਹਨਤ ਹੁੰਦਾ। ਲਾਟਰੀ ਵਾਲੇ ਦੀ ਵੀ ਕਿਸਮਤ ਨਹੀਂ ਹੁੰਦੀ, ਲਾਟਰੀ ਵਾਲਾ ਵੀ ਘੱਟੋ ਘੱਟ 10 ਸਾਲ ਲਗਾਤਾਰ ਲਾਟਰੀ ਪਾਉਂਦਾ, ਫਿਰ ਕਿਤੇ ਜਾ ਕੇ ਲਾਟਰੀ ਨਿਕਲਦੀ ਹੁੰਦੀ ਆ। ਆਪਾਂ ਕਹਿ ਦਿੰਦੇ ਹੁੰਦੇ ਇਹਦੀ ਕਿਸਮਤ ਸੀ ਤਾਂ ਨਿਕਲਿਆ ਈ। ਹਰ ਇੱਕ ਚੀਜ਼ ਪਿੱਛੇ ਮਿਹਨਤ ਜ਼ਰੂਰੀ ਹੈ ਬਈ, ਪੋਜ਼ਿਟਿਵਿਟੀ ਜ਼ਰੂਰੀ ਹੈ, ਠੀਕ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਪਸੰਦ ਆਈ ਹੋਣੀ ਹੈ ਸਟੋਰੀ।
ਹਾਂਜੀ।
ਕਿਵੇਂ ਲੱਗੀ ਵੀਰਪਾਲ ਤੈਨੂੰ ਸਟੋਰੀ?
ਬਹੁਤ ਵਧੀਆ ਲੱਗੀ।
ਵੀਰਪਾਲ ਦੀ ਵੀ ਅੱਖਾਂ ਖੁੱਲ ਗਈਆਂ, ਤੁਸੀਂ ਵੀ ਸੁਸਤੀ ਹਟਾਓ, ਅੱਖਾਂ ਖੋਲੋ।
ਮੋਟੀਵੇਟ ਹੁੰਦਾ ਬੰਦਾ ਦੱਸੇ ਤੋਂ।
ਹਾਂ, ਮੋਟੀਵੇਟ ਮਤਲਬ ਆਪਾਂ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ। ਮਿਹਨਤ ਕਰਾਂਗੇ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਵਿਹਲੇ ਬੈਠੇ ਨੂੰ ਨਹੀਂ ਕੁਛ ਮਿਲਦਾ, ਵਿਹਲੇ ਬੈਠੇ ਨੂੰ ਤਾਂ ਕਿਸਮਤ ਵੀ ਸੌਂ ਜਾਂਦੀ ਹੁੰਦੀ ਹੈ। ਮਿਹਨਤ ਕਰਾਂਗੇ ਤਾਂ ਕਿਸਮਤ ਵੀ ਜਾਗ ਜੂਗੀ, ਕਾਮਯਾਬ ਹੋ ਜਾਵਾਂਗੇ। ਠੀਕ ਹੈ ਗਾਇਜ਼?
ਹਾਂਜੀ।
ਲੈ।
ਓਏ ਆਪਾਂ ਹੋ ਗਏ ਰੈਡੀ। ਅੱਜ ਬਰਥਡੇ ਪਾਰਟੀ ਵੀ ਹੈ ਭਾਈ ਸਾਡੇ ਇੱਕ। ਦੇਖ ਲਾ, ਜਦੋਂ ਆਹ ਸ਼ਰਟ ਲਈ ਸੀਗੀ ਮੈਂ, ਬਹੁਤ ਮੋਟੀ ਸੀ ਉਦੋਂ ਮੈਂ, ਤਾਂ ਹੀ ਇਹ ਭੱਜੀ ਭੱਜੀ ਫਿਰਦੀ ਆ ਪਤਾ, ਕਿਉਂਕਿ ਉਦੋਂ ਥੋੜੀ ਜਿਹੀ ਹੈਲਦੀ ਸੀ, ਉਦੋਂ ਇੰਨੀ ਨਹੀਂ ਭੱਜੀ ਲੱਗਦੀ ਸੀਗੀ, ਹਨਾ। ਹੁਣ ਥੋੜੀ ਜ਼ਿਆਦਾ ਭੱਜੂ ਭੱਜੂ ਜੇ ਕਰਦੀ ਹੈ। ਵਾਲ ਫੇਰ ਵੱਧ ਗਏ, ਜਿੰਨੇ ਕਿ ਮੈਂ ਕਟਾ ਦਿੰਦੀ ਹਾਂ ਉਹਨੇ ਫੇਰ ਵੱਧ ਜਾਂਦੇ ਆ। ਕਿਉਂਕਿ ਇਸ ਵਾਰ ਨਾ ਮੈਂ ਬਾਈ ਜਿੰਨੇ ਕੁ ਰਹਿ ਗਏ ਸੀ ਨਾ ਵਾਲ ਜਿਹੜੇ ਭੂਰੇ ਜਿਹੇ ਸੀਗੇ, ਉਦੋਂ ਕਲਰ ਜ਼ਿਆਦਾ ਕਰਾ ਲਿਆ, ਕਾਹਨੂੰ ਆਪਣੇ ਕੁੜੀਆਂ ਦੇ ਸੋਹਣਾ ਲੱਗਦਾ ਹੁੰਦਾ ਕੀਤਾ, ਹਨਾ। ਫਿਰ ਮੈਂ ਉਦੋਂ ਕਰਵਾ ਤਾਂ ਲੈਤਾ ਸੀਗਾ, ਪਰ ਇਹ ਤੋਂ ਬਾਅਦ ਜਚਿਆ ਜਾਂ ਨਹੀਂ, ਫਿਰ ਕਟਾ ਕਟਾ ਕੇ ਕੱਢਿਆ ਸਾਰਾ ਰੰਗ ਜਿੰਨਾ ਵੀ ਕੱਢਿਆ। ਤਾਂ ਹੁਣ ਨੈਚੁਰਲ ਵਾਲ ਨੇ, ਹੁਣ ਵਧਾਉਣੇ ਹੀ ਨੇ ਬਸ। ਫਿਰ ਇਹ ਤੋਂ ਬਾਅਦ ਲੰਬੇ ਲੰਬੇ ਵਾਲ ਹੋ ਕੇ ਲੰਬੀ ਜੀ ਗੁੱਤ ਹੋਇਆ ਕਰੇ, ਪੰਜਾਬੀ ਸੂਟਾਂ ਨਾਲ ਕਿੰਨੀ ਸੋਹਣੀ ਲੱਗਿਆ ਕਰਨੀ, ਹੈਨਾ। ਜਿਵੇਂ ਮੇਰੇ ਪਹਿਲਾਂ ਹੁੰਦੀ ਸੀ, ਐਡੀ ਗੁੱਤ ਹੁੰਦੀ ਸੀ ਬਾਈ ਮੇਰੇ, ਤੁਸੀਂ ਉਦੋਂ ਟਿਕਟੌਕ ਵੇਲੇ ਦੇਖੀ ਹੋਣੀ ਹੈ ਪੱਕਾ। ਚਲੋ ਹੁਣ ਆਪਾਂ ਕੰਮ ਕਾਰ ਕਰ ਲਈਏ ਆਪਦਾ। ਫਰਿੱਜ ਲਿਆਂਦਾ ਆਪਾਂ, ਸਾਰਿਆਂ ਨੇ ਵਧਾਈਆਂ ਦੇ ਦਿਓ ਸਾਨੂੰ ਫਰਿੱਜ ਦੀਆਂ। ਫਰਿੱਜ ਫਿਰ ਆਪਾਂ ਚਲਾਵਾਂਗੇ, ਰਿੱਕੀ ਆਈ ਤੋਂ ਚਲਾ ਲਾਂਗੇ। ਉੱਥੇ ਰੱਖਣਾ ਕਿੱਥੇ ਆ, ਜਿਹੜਾ ਦੂਜਾ ਪੁਰਾਣਾ ਫਰਿੱਜ ਆ ਉਹਨੂੰ ਪੈਕ ਵਗੈਰਾ ਕਰਕੇ ਉਹ ਆਪਾਂ ਭੇਜ ਦਾਂਗੇ, ਹਨਾ, ਤੋਰ ਦਾਂਗੇ ਜਿੰਨਾ ਦਾ ਸੀਗਾ। ਲਓ ਬਈ, ਅੱਜ ਹੈਗਾ ਬਰਥਡੇ, ਠੀਕ ਆ, ਸਾਡੀ ਆਫਰੀਨ ਦਾ। ਤੇ ਭੂਆ ਜੀ ਨੇ ਮੈਨੂੰ ਫੋਨ ਕਰਤਾ, ਕਹਿੰਦੇ ਮੇਰੇ ਨਾਲ ਡੈਕੋਰੇਸ਼ਨ ਕਰਵਾ ਜਾ। ਤੇ ਆਪਾਂ ਹੁਣ ਚੱਲੇ ਆ ਭੂਆ ਜੀ ਕੋਲ ਡੈਕੋਰੇਸ਼ਨ ਕਰਵਾਉਣ। ਤੁਸੀਂ ਸੰਭਾਲੋ ਜੁਝਾਰ ਸਿੰਘ ਨੂੰ, ਮੈਂ ਆਈ, ਠੀਕ ਆ। ਉਹਦੇ ਸ਼ੂ ਪਾ ਦੀ ਪੁੱਤ, ਜੇ ਉਹਨੇ ਪਵਾਏ ਤਾਂ, ਨਹੀਂ ਤਾਂ ਨਹੀਂ ਪਤਾ ਨਾ ਪਵਾਵੇ। ਓਕੇ, ਮੈਂ ਹੋ ਕੇ ਆਈ। Happy birthday Afreen, happy birthday. ਪਹਿਲਾਂ thank you ਕਹੋ ਮੈਨੂੰ, ਪਹਿਲਾਂ thank you ਕਹੋ ਕਿ thank you ਭੂਆ ਜੀ। ਆਈ ਲੈ ਵੀ ਸੋਹਣੇ ਕੱਪੜੇ ਪਾ ਲਏ ਇੱਧਰ ਸਾਡੀ ਬਰਥਡੇ ਗਰਲ ਨੇ। ਸਾਰੇ ਜਾਣੇ ਦੋ ਵਧਾਈਆਂ ਭਾਈ, ਅੱਜ ਸਾਡੇ ਕੈਨੇਡੀਅਨ ਬੱਚੇ ਦਾ ਬਰਥਡੇ ਆ। ਬਿੰਦੀ ਲੱਗੀ ਦੇਖੋ ਤੁਸੀਂ ਗਾਈਜ਼, ਹੋਰ ਕੋਈ ਚੱਕਰ ਨਹੀਂ। ਨੋ ਨੋ ਕਹਿੰਦੀ ਬਈ, ਨੋ ਨੋ ਕਹਿੰਦੀ, ਦਿਖਾਓ ਨਾ ਬਿੰਦੀ ਨਾ ਦਿਖਾਓ। ਆਫਰੀਨ ਕਲੈਪਿੰਗ ਕਰ ਦੋ, ਚਲੋ ਕਲੈਪਿੰਗ ਕਰਕੇ ਹੈਪੀ ਬਰਥਡੇ ਕਰ ਦੋ, ਕਰਿਓ।
ਆਫੂ ਕਰ ਕਲੈਪਿੰਗ, ਆਫੂ
ਕਰ ਦੋ।
ਆਫਰੀਨ।
ਚਲੋ ਭੂਆ ਜੀ ਤਾਂ ਜਾਂਦੇ ਆ, ਫਿਰ ਮੈਂ ਤਾਂ ਜਾਣੀ ਆ।
ਕਰੋ ਕਲੈਪਿੰਗ ਕਰੋ।
ਜਾਣੀ ਆ ਮੈਂ ਤਾਂ, ਕਲੈਪਿੰਗ ਕਰ ਦੋ। ਹਾਂ ਠੀਕ ਹੈ, ਪੂਰੀ ਡਰਾਵਾ ਮੰਨ ਲਿਆ, ਡਰਾਵਾ ਮੰਨ ਲਿਆ। ਕੀ ਬਾਤ ਹੈ, ਸਾਰੇ ਤਿਆਰ ਹੋ ਗਏ, ਬਸ ਮੈਂ ਹੀ ਨਹੀਂ ਹੋਈ। ਲਓ ਬਈ, ਡੈਕੋਰੇਸ਼ਨ ਕਰਤੀ ਆਪਾਂ ਹੈਪੀ ਬਰਥਡੇ ਦੀ, ਠੀਕ ਆ। ਉਹ ਜਿਹੜਾ ਸੈਂਟਰ 'ਚ ਫੋਟੋ ਟੰਗੀ ਹੋਈ ਆ, ਉਹਦਾ ਬਰਥਡੇ ਆ। ਪਹਿਲਾਂ ਅਸੀਂ ਜਿੰਨੇ ਬਰਥਡੇ ਮਨਾਏ ਅੱਜ ਤੱਕ, ਉਦੋਂ ਆਫਰੀਨ ਸਾਡੀ ਕੈਨੇਡਾ ਹੀ ਸੀਗੀ। ਅਸੀਂ ਕੱਲੇ ਕੱਲੇ ਕੇਕ ਕੱਟ ਲੈਂਦੇ ਸੀ ਆਫਰੀਨ ਨੂੰ ਵੀਡੀਓ ਕਾਲ ਕਰਕੇ, ਹੈ ਨਾ ਬੋਈ? ਤੇ ਆ ਹੁਣ ਪਹਿਲੀ ਵਾਰ ਅਸੀਂ
ਪਹਿਲੀ ਵਾਰ ਇੱਥੇ ਅਸੀਂ ਸੈਲੀਬ੍ਰੇਸ਼ਨ ਕਰ ਰਹੇ ਹਾਂ।
ਥਰਡ ਬਰਥਡੇ ਆ ਜਿਹੜਾ ਅਸੀਂ ਉਹ ਪਹਿਲੀ ਵਾਰ ਅਸੀਂ ਅੱਜ ਘਰੇ ਮਨਾਉਣ ਲੱਗੇ ਹਾਂ।
ਆਫਰੀਨ ਦੇ ਨਾਲ।
ਉਹ ਵੀ ਆਫਰੀਨ ਦੇ ਨਾਲ ਪਹਿਲੀ ਵਾਰ।
ਹੋਰ ਦਿੰਨੀ ਆ ਮੈਂ, ਹੋਰ ਦਿੰਨੀ ਆ।
ਹਨਾ ਆਫਰੀਨ? ਚੱਲ ਚੰਗਾ ਪੁੱਤ, ਮੈਂ ਜਾਣਾ, ਫਿਰ ਮੈਂ ਆਉਂਗਾ ਵੀ ਵਾਪਸ, ਠੀਕ ਹੈ, ਹੈਨਾ?
ਕੱਟੀ ਆਪਾਂ ਹੁਣ।
ਕਿੰਨਾ ਸੋਹਣਾ ਕੇਕ ਆ ਗਗਨੇ।
ਕੱਟ ਲਈਏ।
ਬੜਾ ਸੋਹਣਾ ਗਾ ਉੱਪਰ ਜੀ ਆ ਤਾਂ ਗੁੱਡੀ ਲੱਗਦੀ ਹੈ। ਯਾਰ ਦੇਖਿਓ ਗਵਾਰੇ ਗਵਾਰੇ ਨਹੀਂ ਮਿਲਨੇ। ਨੋ ਨੋ। ਇਹਨੂੰ ਕੋਈ ਹੋਰ ਦੇ ਦਿਓ ਭਰ ਕੇ, ਹੋਰ ਭਰ ਕੇ ਦੇ ਦਿਓ ਭਾਈ ਇਹਨੂੰ ਵੀਰੇ, ਹੋਰ ਭਰ ਕੇ ਦੇ ਦਿਓ ਇਹਨੂੰ ਇੱਕ।
ਕਿੱਥੇ ਰੱਖੀ ਬਲੂਨ ਤੁਸੀਂ? ਬਲੂਨ ਕਿੱਥੇ ਰੱਖਦੇ? ਇਹਦੀ ਕੈਪ ਕਿੱਥੇ ਆ? ਹੈਗੀ ਆ, ਕੱਢ ਦੇ।
ਉਹ ਤਾਂ ਪੁੱਤ ਡਿੱਗ ਪੈਂਦਾਗਾ, ਤਾਈਓ ਨਹੀਂ ਬਿਠਾਉਂਦੇ, ਉਹ ਚ ਸੱਟ ਖਾ ਲੂਗਾ।
ਆ ਨਾ ਕਿਤੇ ਹੋਰ ਰੱਖ ਦੇ।
ਨੋ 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 ਨੋ।
Very good.
ਜੁਝਾਰ ਦੀ ਵੀ ਜੁਝਾਰ ਤਾਂ ਹੀ ਇਹਨੂੰ ਤਾਂ ਆਪਦਾ ਹੀ ਹੁੰਦਾ। ਸਮਾਈਲ। ਕਲੈਪਿੰਗ। 1 2 3। ਜੁਝਾਰ ਦੇਖਿਓ।
ਪਾੜੂ ਕੇ ਗਿਆ।
ਇਹ ਕੰਮ ਲੜੋ।
ਆ ਜਾਓ।
ਲੈ ਚਲੋ, ਉਹ ਬਣੀ ਜਾਂਦੀ ਹੈ।
ਉਹਦਾ ਆਪ ਹੀ ਕਰੀ ਜਾਣਾ।
ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੋ?
ਹਾਂ, ਠੀਕ ਹੈ।
ਆ ਵੈਰੀ ਗੁੱਡ। ਮੈਂ ਬਾਅਦ ਚ ਵਗ ਜੂੰਗੀ ਹਨਾ, ਭੂਆ ਜੀ ਨਾਲ ਜਾਊਂਗੀ। ਹਾਂ, ਇੱਥੇ ਰੱਖ ਲਓ।
ਦਾਦੂ ਦਾਦੂ।
ਉਹ ਕਹਿੰਦੇ ਮਾਰ ਕੇ ਖਾਓ।
ਹਾਂ।
ਅਸੀਂ ਇੰਨੇ ਕਰਾਂ ਨਹੀਂ ਆ ਦੇ।
ਜੁਝਾਰ।
ਜਾ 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 ਜਾ।
ਆਜਾ ਜੁਝਾਰ, ਆਪਾਂ ਵੀ ਜਾਵਾਂਗੇ, ਆਜਾ ਫੋਟੋ ਕਰਕੇ ਆਵਾਂਗੇ।
ਵੈਰੀ
ਆਓ, ਆ ਜਾਓ।
ਆ ਲੈ ਚੀਚੀ ਵਾਸਤੇ।
ਹਾਂਜੀ, ਆਜਾ ਆਜਾ, ਫੋਟੋ ਕਰ।
ਆਪਣੇ ਆਪ ਦੇ ਫੋਟੋ ਕਰ ਦੋ।
ਖਾਓ ਖਾਓ ਖਾਓ।
ਹਾਂ,
ਫੋਟੋ ਕਰਾ ਲਓ ਇੱਕ ਵਾਰੀ ਜੀ।
ਆ ਜਾਓ ਵੀਰੇ।
ਆਉਂਦਾ ਆਉਂਦਾ ਵੀਰ।
ਕਿੱਧਰ ਗਏ?
ਖਾਓ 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 ਖਾਓ। ਆ ਫੋਟੋ ਹੋ ਰਹੀ ਹੈ, ਫੋਟੋ ਹੋ ਰਹੀ ਹੈ, ਉਹਦੇ ਫੋਟੋ ਹੋ ਰਹੀ ਹੈ। ਲੈ ਭਾਈ, ਇਹ ਤਾਂ
ਯਾਰ ਕੇਕ ਕੱਟਣ ਨੂੰ ਜੀ ਨਹੀਂ ਕਰਦਾ ਨਾ, ਕੱਟਾਂਗੇ ਵੀ।
ਕਿਊਟ ਕਿੰਨਾ ਹੈਗਾ।
ਕਿਊਟ ਕਿੰਨਾ ਹੈਗਾ ਕੇਕ।
ਹਾਈ ਕਰ ਦੂੰਗਾ ਮੈਂ।
ਟੂ you, ਤੇਰਾ ਵੀ ਆਉਣ ਵਾਲਾ, ਕੋਈ ਨਾ।
ਕਰੂ ਪੋਸਟਮਾਰਟਮ ਹੈ ਨਾ।
ਹਾਂ।
ਆਜੋ ਜੀ, ਆਜੋ।
ਜੀ।
ਫੋਟੋ ਕਰਨੀ ਹੈ।
ਹਾਂਜੀ, ਫੋਟੋ ਕਰਨੀ ਹੈ।
ਹਾਂ, ਆਜੋ।
ਹਾਂਜੀ, ਫੋਟੋ ਕਰੋ ਜੀ।
ਆਪੇ ਖਾਈ ਜਾਂਦੀ ਆ।
ਉਧਰ ਦੇਖੋ।
ਉਧਰ ਬੈਠੇ ਸਾਹਮਣੇ ਦੇਖੋ, ਚਲੋ।
ਇੱਧਰ ਦੇਖੋ। ਓਕੇ।
ਦੇਖੋ।
ਇਹ ਬਹੁਤ ਵਧੀਆ ਕਰੀ ਜਾਂਦੇ ਹੋ।
ਚਲੋ ਵੀ, ਤੁਸੀਂ ਚਲੋ। ਫਿਰ ਚਲੋ।
ਕੁਛ ਵੀ ਨਹੀਂ ਕੀਤਾ ਇਹਦਾ। ਇਹਦਾ ਸੱਚੀ ਵਿੱਚ ਦਾ ਬਰਥਡੇ ਸੀ ਪਹਿਲਾਂ।
ਚੱਲ ਤੁਸੀਂ ਇੱਧਰ ਖੜੇ ਮਲਕੀਤ, ਤੁਸੀਂ ਦੋਨੋਂ ਜਣੇ।
ਹਾਂ।
ਮੰਮੀ ਨਾਲ ਹੋ ਜਾ।
ਹੋ ਜਾ।
ਆ ਖਵਾਓ ਜੀ, ਕਹਿੰਦੇ ਤੁਸੀਂ ਖਵਾਓ।
ਆਹ।
ਤੁਸੀਂ ਖਵਾਓ।
ਆਇਆ ਆਪੂ, ਆਪੂ ਲੈ।
ਆ ਜਾ ਵੀਰੇ।
ਹੋ ਜਾ, ਹੋ ਜਾ ਪੁੱਤ। ਇੱਧਰਲੇ ਪਾਸੇ ਆ ਯਾਰ।
ਆ ਪੱਖਾ ਚਲਾ ਲਓ ਥੋੜਾ ਜਿਹਾ।
ਹਾਂ, ਇੱਕ ਮਿੰਟ, ਕੋਈ ਕਰਾ ਲੈਣਾ ਕੋਈ।
ਪਤਾ ਕੀ ਲੱਗਿਆ?
ਓਏ ਹੋਏ।
ਮੈਂ ਤਾਂ ਕਹਿੰਦਾ ਹੁਣ ਲਾ ਦਿਓ ਆਹ।
ਇੱਧਰ ਇੱਧਰ ਦੇਖੀ।
ਗੰਦਾ ਜੀ ਦੇਖੋ ਪੁੱਤ, ਫੋਟੋ ਕੌਣ ਖਿੱਚ ਰਿਹਾ?
ਮਾਮਾ
ਜੀ ਇੱਧਰ ਕਰ ਲੈਣਾ।
ਆ ਜਾਓ।
ਇੱਕ ਫੋਟੋ ਕਰ ਦੇ।
ਚੱਲ ਕਰ।
ਹੁਣ ਮੇਰੇ ਗੰਦਾ ਜਾਊਗਾ ਨਾ। ਚਲੋ ਆ ਜਾ ਆ ਜਾ।
ਮੈਂ ਤਾਂ ਆਖਿਆ ਕਿਤੇ ਸਵੇਰੇ ਸੀਰਤ ਆਈ ਹੋਈ ਹੈ।
ਇੰਨੀ ਖੇਚਲਾ ਨਾ ਕਰੋ ਭੈਣ।
ਹਾਂ। ਉਹ ਨਾ ਤੁਸੀਂ ਕਾਹਨੂੰ ਕਰੀ ਜਾਂਦੇ ਹੋ ਤੁਸੀਂ?
ਬੇਟੇ, ਇੱਧਰ ਨੂੰ ਹੋ ਜਾ ਨਾਲ।
ਖੜਾ ਹੋ ਪੁੱਤਰ, ਖੜਾ ਹੋ ਉੱਪਰ।
ਆ
ਇਹ ਵੀ, ਇਹ ਵੀ। ਇਹਨੂੰ ਸਟੈਂਡ ਅਪ, ਇਹਨੂੰ ਖੜੀ ਕਰੋ।
ਪੁੱਤ ਦੇ ਦੇ।
ਹਾਂ, ਉਹਦੇ ਇੱਧਰ।
ਉਧਰ ਦੇਖੋ, ਆਪੂ ਦੇਖੋ।
ਆਹੋ, ਇੱਧਰ ਆਪਣੇ ਬੇਟੇ ਇੱਧਰ।
ਸਮਾਈਲ।
ਖਾਣ ਕੇ ਲਿਆਣਾ।
ਆ ਲਾ ਦਿਓ ਇਹਦਾ।
ਆਹ ਲਾ ਦੇ ਹੁਣ ਆਹ।
ਪਹਿਲਾਂ ਉਧਰ ਬਾਂਹ, ਪਹਿਲਾਂ ਬਾਂਹ ਲਾ ਦਿਓ ਦੂਜੀ।
ਬਾਂਹ ਬਾਂਹ ਨਹੀਂ ਲਾਓ ਕੱਲਾ, ਬਸ ਆਹ ਹੀ ਲਾ ਦੋ।
ਹਾਂ।
ਥੱਲੇ ਨਹੀਂ ਚੱਲਣਾ ਕੋਈ ਵੀ।
ਨਾ, ਪਰਲੀ ਬਾਂਹ ਦੇ ਵਿੱਚ ਦੀ ਲਾ ਦਿਓ।
ਤੂੰ ਵੀ ਕਰਾਇਆ ਸੀ ਨਾ?
ਫਿਰ ਬੱਚਿਆਂ ਦੀ ਕਰਾਵਾਂਗੇ ਸਾਰਿਆਂ ਦੀ।
ਚਲੋ।
ਹਾਂ, ਪਹਿਲਾਂ ਗਗਨ ਨੂੰ ਕਰਾ।
ਹਾਂ, ਗਗਨ ਨੂੰ ਕਰਾ ਲਾਂਗੇ।
ਚੱਲ ਤੂੰ ਵੀ ਹੋ ਜਾ ਖੜੀ।
ਸਮਾਈਲ। ਲਓ ਬਈ, ਬਰਥਡੇ ਗਰਲ ਦੇ ਆ ਗਏ ਗਿਫਟ, ਗੱਡੀ ਆ ਗਈ। ਰੂਬੀਕੌਨ, ਰੂਬੀਕੌਨ 4x4 Thar ਆ। ਹਾਂ, ਠੀਕ ਆ ਪੁੱਤ, ਰੁਕ ਜਾ ਜੁਝਾਰ। 4x4 ਆ ਕੁਕੜੀ, ਥਾਰ ਹੈ, ਥਾਰ ਕਢਾ ਕੇ ਲਈ ਆਫਰੀਨ। ਖੜ ਜਾ ਪੁੱਤ, ਖੜ ਜਾ।
ਇੱਥੇ ਪੈਰ ਰੱਖ, ਇੱਥੇ ਇੱਥੇ ਪੈਰ ਰੱਖ।
ਓਏ ਓਏ, ਰੋਕ ਲੋ। ਪਹਿਲਾਂ ਇਹਨੂੰ ਦੱਸੋ ਵੀ ਬ੍ਰੇਕ ਕਿੱਥੋਂ ਲੱਗਦੇ ਆ। ਨਾ ਛੇੜ, ਨਾ ਛੇੜ ਪੁੱਤ। ਹਾਂ ਪੁੱਤ, ਹੁਣ ਬੋਲੋ। ਲੋ ਵੀ ਗੱਡੀ ਚਲਾਉਣ ਲੱਗੇ ਸੀ ਜੁਝਾਰ ਤੇ ਜੁਝਾਰ ਦਾ ਵੀਰਾ, ਪਰ ਇਹਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਦੋਨੇ ਡਿੱਗ ਪੈਣੇ ਸੀ। ਘਰੇ ਹੀ ਸਾਡੇ ਘਰੇ ਪਲੇਗਰਾਉਂਡ ਬਣ ਗਿਆ। ਇੱਕ ਉਹ ਪਈ ਆ, ਇੱਕ ਆ। ਤਾਂ ਸਾਰੇ ਜਵਾਕਾਂ ਤੋਂ ਫੀਸ ਭਰਾਇਆ ਕਰਾਂਗੇ। ਉਹ ਦੇਖੀ ਫਸ ਗਿਆ ਉਹ। ਫੀਸ ਭਰਾਇਆ ਕਰਾਂਗੇ ਸਾਰਿਆਂ ਤੋਂ 50-50 ਰੁਪਏ ਇਹਨਾਂ ਤੋਂ। ਭੂਆ ਜੀ 100 150 ਰੁਪਏ ਲੈਂਦਾ 15 ਮਿੰਟਾਂ ਦਾ ਆ ਗੱਡੀ ਦਾ। ਉੱਥੇ ਆਊਟਲੈਟ 'ਚ ਉਹ 50 ਰੁਪਏ ਲੈਂਦੇ ਆ। ਹਾਂ, ਇੱਧਰ 50 ਲੈਂਦੇ ਆ। ਇੱਧਰ ਬਰਥਡੇ ਗਰਲ ਚੀਜ਼ੀਆਂ ਖਾਂਦੀ ਫਿਰਦੀ ਆ, ਇੱਧਰ ਜੁਝਾਰ ਗਵਾਰੇ ਨਾਲ ਖੇਡਦਾ ਫਿਰਦਾ ਗਗਨ ਨਾਲ। ਲੈ ਆ ਬੰਨ ਲੱਗ ਜੂ ਅੱਜ ਗਗਨ ਤੇਰੇ ਨਾਲ ਇਹਦੀ। ਫੜ ਲੈ।
ਲੈ, ਉੱਪਰ ਸਿੱਟ, ਉੱਪਰ ਸਿੱਟ। ਆ ਲੈ, ਹਾਂ, ਐਵੇਂ ਸਿੱਟ ਜੁਝਾਰ, ਐਵੇਂ ਸਿੱਟ ਦੇ।
ਤੂੰ ਵੀ ਸੱਟ ਦੇ।
ਸਿੱਟ ਦੇ। ਹਾਂ, ਦੁਬਾਰਾ ਸਿੱਟ, ਸਿੱਟ ਦੁਬਾਰਾ, ਗੁੱਡ, ਦੁਬਾਰਾ ਸਿੱਟ।